ਨੂੰ ਲੈ ਕੇ ਪਹਿਲਾਂ ਤਾਂ ਇਹ ਆ ਵੀ canada ਨੂੰ ਤਾਂ ਯੂਕੇ ਨੂੰ ਵੀ ਯਾਰ ਉੱਥੇ ਕੰਮ ਘੱਟ ਮਿਲਦਾ ਹਨਾ, ਦੂਜਾ ਇਹ ਹੈ ਕਹਿੰਦੇ ਪੱਕੇ ਨਹੀਂ ਹੁੰਦਾ, ਤੇ ਉਸ ਦੇ ਲਈ ਕੀ ਆਪਸ਼ਨਸ ਹੈਗੀਆਂ, ਕਿਸ ਤਰ੍ਹਾਂ ਦੀ ਸਟੱਡੀ ਹੋਣੀ ਚਾਹੀਦੀ ਹੈ, ਕਿੰਨਾ ਟਾਈਮ ਪੜ੍ਹ ਕੇ ਫਿਰ ਡਿਗਰੀ, ਡਿਪਲੋਮਾ, ਵਰਕ ਪਰਮਿਟ ਕਿਵੇਂ ਜਾ ਸਕਦਾ?
ਜੀ ਜੀ ਜੀ। ਦੇਖੋ, ਗੱਲ ਗੱਲ ਇਦਾਂ ਹੈ ਕਿ ਇਸ ਟਾਈਮ ਤੇ ਜਿਹੜੇ ਪਹਿਲਾਂ ਬੰਦੇ ਗਏ ਹੋਏ ਸੀਗੇ, ਮੈਂ ਗੱਲ ਦੋ ਹਜ਼ਾਰ ਪੰਜ ਤੋਂ ਸ਼ੁਰੂ ਕਰ ਲੈਣਾ, ਅੱਜ ਦੀ ਡੇਟ ਦੇ ਵਿੱਚ ਉੱਨੀ ਵੀਹ ਸਾਲ ਦਾ ਇੱਕ ਵਕਫਾ ਹੋ ਚੁੱਕਿਆ, ਜਿਹਦੇ 'ਚ ਪਹਿਲਾਂ ਬੰਦੇ ਜਾਂਦੇ ਸੀਗੇ ਸਿਰਫ ਇਸ ਸੋਚ ਨਾਲ ਕਿ ਸਿਰਫ ਇੰਗਲੈਂਡ ਪਹੁੰਚ ਜਾਈਏ, ਪੈਰ ਰੱਖ ਦਈਏ। ਉਹਨਾਂ ਦੀ ਸੋਚ ਇਹ ਹੁੰਦੀ ਸੀ ਮੈਨੂੰ ਅੱਧੇ ਘੰਟੇ ਦਾ ਵੀਜ਼ਾ ਦੇ ਦਿਓ, ਮੁੜ ਕੇ ਮੈਂ ਜਾਣਾ, ਮੇਰਾ ਕੰਮ ਜਾਣੇ। ਉਹ ਸੋਚ ਅੱਗੇ ਅੱਗੇ ਕੰਟੀਨਿਊ ਹੁੰਦੀ ਰਹੀ ਦੋ ਹਜ਼ਾਰ ਪੰਦਰਾਂ ਤੱਕ, ਬੰਦੇ ਗਏ ਸਾਰੇ ਦੋ ਨੰਬਰ 'ਚ ਉੱਥੇ ਜਾਂਦੇ ਰਹੇ, ਦੋ ਹਜ਼ਾਰ ਵੀਹ ਤੱਕ ਇਹੀ ਕੰਮ ਚੱਲਦਾ ਰਿਹਾ। ਉਸ ਤੋਂ ਬਾਅਦ ਵਿੱਚ ਦਰਵਾਜ਼ੇ ਇਦਾਂ ਦੇ ਖੁੱਲੇ ਯੂਕੇ ਦੇ ਨਵੇਂ ਰੂਲਸ ਮੁਤਾਬਕ ਯੂਨੀਵਰਸਿਟੀਜ਼ ਦੇ, ਕਾਲਜਿਸ ਦੇ, ਜਿਹਦੇ ਤੁਸੀਂ ਆਉਂਦੇ ਹੋ, ਪੜ੍ਹਦੇ ਹੋ, ਮੁੜ ਕੇ ਪੀ ਐਸ ਡਬਲਿਊ ਲੈਂਦੇ ਹੋ, ਟੈਕਸ ਕਟਾਉਂਦੇ ਹੋ, ਕੰਮ ਕਰਦੇ ਹੋ ਤੇ ਤੁਸੀਂ ਪੱਕੇ ਹੋ ਜਾਂਦੇ ਹੋ। ਸੋ ਇਹ ਸਾਰੀਆਂ ਚੀਜ਼ਾਂ ਪਈਆਂ ਹੋਈਆਂ ਉੱਥੇ, ਤੁਸੀਂ ਸਿਰਫ ਤੇ ਸਿਰਫ ਚੰਗੀ ਸਲਾਹ ਦੇ ਨਾਲ ਜਾਣਾ ਹੈ। ਜੇਕਰ ਅੱਜ ਵੀ ਤੁਸੀਂ ਉਹ ਸਲਾਹ ਨਾਲ ਜਾਂਦੇ ਹੋ ਜੀ ਆਹ ਸੀ ਡੀ ਸੀ ਵਾਲੀਆਂ ਆਪਸ਼ਨਸ ਕਿ ਜਹਾਜ਼ 'ਚ ਬਹਿ ਕੇ ਚੱਲ ਜਾਓ ਜੀ, ਮੁੜ ਕੇ ਉੱਥੇ ਜਾ ਕੇ ਆਹ ਕਰ ਦਿਓ, ਫਲਾਣਾ ਕਾਗਜ਼ ਪਾੜ ਦਿਓ, ਇੱਦਾਂ ਦੋ ਨੰਬਰ 'ਚ ਪਹੁੰਚ ਜਾਓਗੇ, ਤੁਸੀਂ ਟੂਰਿਸਟ ਵੀਜ਼ਾ ਲਵਾ ਦਿਓ ਜੀ, ਅਸੀਂ ਕਿਹੜਾ ਵਾਪਸ ਆਉਣਾ। ਇਹ ਚੀਜ਼ਾਂ ਅੱਜ ਦੀ ਡੇਟ ਦੇ ਵਿੱਚ ਜਾਂ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਰੂਲਸ ਚੇਂਜ ਹੋਣੇ ਆ, ਬੀ ਆਰ ਪੀ ਚੇਂਜ ਹੋਣੇ ਆ, ਦੋ ਹਜ਼ਾਰ ਚੌਵੀ ਦੇ ਦਸੰਬਰ ਤੱਕ ਇੱਕ ਤੁਹਾਨੂੰ ਕਾਰਡ ਮਿਲਦਾ ਬੀ ਆਰ ਪੀ ਕਾਰਡ, ਉਹ ਬੰਦ ਹੋ ਜਾਣਾ ਦੋ ਹਜ਼ਾਰ ਪੱਚੀ ਦੇ ਵਿੱਚ। ਸੋ ਜੇ ਜਦੋਂ ਉਹ ਚੀਜ਼ ਬੰਦ ਹੋ ਗਈ, ਤੁਹਾਡੇ ਕੋਲ ਤੁਹਾਡਾ ਕੋਈ ਪ੍ਰੂਫ ਨਹੀਂ ਹੈ, ਤੁਸੀਂ ਡਾਕਟਰ ਤੱਕ ਵੀ, ਮੈਂ ਖੁਦਾ ਨਾ ਖਾਸਤਾ ਗੱਲ ਕਰਦਾ ਵੀ ਜੇਕਰ ਕੱਲ੍ਹ ਨੂੰ ਤੁਹਾਨੂੰ ਪਰੇਸ਼ਾਨੀ ਹੁੰਦੀ ਹੈ, ਤੁਸੀਂ ਡਾਕਟਰ ਤੱਕ ਜਾਣ ਲੱਗਿਆਂ ਵੀ ਡਰੋਗੇ ਕਿ ਕਿਉਂਕਿ ਤੁਹਾਡੇ ਕੋਲ ਕੋਈ ਸਟੇਟਸ ਨਹੀਂ ਹੋਣਾ। ਸੋ ਕੱਲਾ ਦੋ ਨੰਬਰ ਨਾਲ ਰਹਿਣ ਨਾਲ ਤੁਹਾਡਾ ਕੋਈ ਗੁਜ਼ਾਰਾ ਨਹੀਂ ਹੋਣਾ ਉੱਥੇ। ਸੋ ਧਿਆਨ ਨਾਲ ਆਪਣਾ ਦਿਮਾਗ ਵਰਤ ਕੇ ਇਹ ਚੀਜ਼ਾਂ ਨਾਲ ਚੱਲੋ, ਕਿਉਂਕਿ ਅੱਜ ਓਪਰਚੁਨਿਟੀ ਹੈਗੀ ਆ ਤੁਹਾਡੇ ਕੋਲ, ਤੁਸੀਂ ਇੱਕ ਨੰਬਰ 'ਚ ਉੱਥੇ ਰਹਿ ਸਕਦੇ ਹੋ, ਤੁਸੀਂ ਪੱਕੇ ਹੋ ਸਕਦੇ ਹੋ। ਮੈਂ ਘੁੰਮਣ ਜੀ ਇੱਥੇ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ, ਅਸੀਂ ਆਪਣਾ ਰਿਸਰਚ ਪੂਰਾ ਜਾਰੀ ਰੱਖਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਨਵੀਆਂ ਗੱਲਾਂ ਆ, ਨਵੀਂ ਸਰਕਾਰ ਜਿਹੜੀ ਆਈ ਆ ਲੇਬਰ ਪਾਰਟੀ, ਇਹਨਾਂ ਨੇ ਇੰਨਾ ਕੁ ਸੌਖਾ ਕਰ ਦੇਣਾ ਹੈ ਕੰਮ ਅੱਗੇ। Spouse visa ਵਾਲੀਆਂ ਜਿਹੜੀਆਂ ਗੱਲਾਂ ਸੀਗੀਆਂ, ਦੇਖੋ ਇਸ ਟਾਈਮ ਤੇ spouse visa ਤਾਂ ਅਸੀਂ ਕਰਦੇ ਹੀ ਪਏ ਹਾਂ, ਉਹ ਕਿਹੜੇ ਤਰੀਕੇ ਨਾਲ ਜਾਂਦਾ ਆ ਉਹਦੇ ਵਾਸਤੇ ਬਥੇਰਿਆਂ ਨੂੰ ਪਤਾ ਲੱਗ ਗਿਆ, ਜਿਹੜੇ ਮੈਨੂੰ ਆਫਿਸ 'ਚ ਆ ਕੇ ਮਿਲਦੇ ਹੁੰਦੇ ਆ, ਸਾਰਿਆਂ ਨੂੰ ਮੈਂ ਆਪਸ਼ਨਸ ਦੱਸੀਆਂ। ਕੁਝ ਚੀਜ਼ਾਂ ਹੈਗੀਆਂ ਜਿਹੜੀਆਂ ਮੈਂ ਔਨ ਰਿਕਾਰਡ ਨਹੀਂ ਦੱਸ ਸਕਦਾ, ਉਹਦੇ ਵਾਸਤੇ ਸਿਰਫ ਟਾਈਮ ਕੱਢਣਾ ਪੈਣਾ ਤੁਹਾਨੂੰ। ਬਟ ਜਿਹੜਾ ਸਟੱਡੀ spouse ਦੀ ਆਪਸ਼ਨ ਆ, ਉਹ ਆਉਣ ਵਾਲੇ ਟਾਈਮ ਦੇ ਵਿੱਚ ਆ ਸੈਪਟੈਂਬਰ ਇਨਟੇਕ ਤੋਂ ਬਾਅਦ ਵਿੱਚ ਜਿਹੜਾ ਜੈਨ ਇਨਟੇਕ ਆਉਣਾ ਲਗਭਗ ਤੈਅ ਹੋ ਚੁੱਕਿਆ ਹੋਇਆ, ਇਹ ਚੀਜ਼ਾਂ ਦੁਬਾਰਾ ਸ਼ੁਰੂ ਹੋ ਜਾਣੀਆਂ। ਜੋ ਪਹਿਲਾਂ ਗ੍ਰੈਜੂਏਸ਼ਨ ਵਾਲੇ ਬੱਚਿਆਂ ਦੇ ਨਾਲ ਉਹਨਾਂ ਦੇ ਹਸਬੈਂਡ ਜਾਂਦੇ ਹੁੰਦੇ ਸੀ, ਬੱਚੇ ਜਾਂਦੇ ਹੁੰਦੇ ਸੀ ਐਜ਼ ਅ ਡਿਪੈਂਡੈਂਟ, ਇਹ ਚੀਜ਼ਾਂ ਦੁਬਾਰਾ ਸ਼ੁਰੂ ਹੋ ਸਕਦੀਆਂ ਹੈ। ਇਹ ਮੈਂ ਆਪਣੇ ਸੋਰਸਿਸ ਤੋਂ ਆਪਣੇ ਤਜਰਬੇ ਮੁਤਾਬਕ ਕਹਿ ਰਿਹਾ, ਹਜੇ ਕਿਤੇ ਵੀ ਪ੍ਰਿੰਟਡ ਨਹੀਂ ਹੈ, ਕਿਤੇ ਵੀ ਲਿਖਿਆ ਨਹੀਂ ਹੋਇਆ। ਇਸ ਚੀਜ਼ ਨੂੰ ਧਿਆਨ ਰੱਖਿਓ, ਇਹ ਨਾ ਕੱਲ੍ਹ ਨੂੰ ਕੋਈ ਉੱਠ ਕੇ ਆ ਜਾਵੇ ਜੀ ਤੁਸੀਂ ਸਲਾਹ ਦਿੱਤੀ ਸੀਗੀ ਤੇ ਅਸੀਂ ਫਾਈਲ ਲਵਾਉਣੀ ਹੀ ਉਸ ਚੀਜ਼ ਦੇ ਵਿੱਚ ਆ, ਸਟੱਡੀ spouse ਦੀ ਗੱਲ ਕਰਦਾ ਪਿਆ। ਸੋ ਸਮਾਂ ਆਉਣ ਵਾਲਾ ਆ, ਜੇਕਰ ਤੁਸੀਂ ਪਹਿਲਾਂ ਕਿਸੇ ਟਾਈਮ ਵਾਸਤੇ ਜਾਂ ਪਹਿਲਾਂ ਜਨਵਰੀ ਤੋਂ ਲੈ ਕੇ ਹੁਣ ਤੱਕ ਵਾਂਝੇ ਰਹਿ ਗਏ ਸੀਗੇ spouse ਵੀਜ਼ੇ ਵਾਸਤੇ, ਤਾਂ ਤੁਸੀਂ ਆਪਣੇ ਕੰਨ ਖੜੇ ਰੱਖਿਓ, ਖਬਰਾਂ ਤੁਹਾਨੂੰ ਪਹੁੰਚ ਜਾਣੀਆਂ ਨੇ। ਉਹ ਸਾਡੇ ਪਲੇਟਫਾਰਮ ਤੋਂ ਪਹੁੰਚ ਜਾਣ, ਸਾਡੇ YouTube ਤੋਂ ਪਹੁੰਚ ਜਾਣ, ਸਾਡੇ Instagram ਤੋਂ ਪਹੁੰਚ ਜਾਣ, ਪਹੁੰਚਣਗੀਆਂ ਜ਼ਰੂਰ। ਇਹ ਮੇਰਾ ਵੀ ਵਾਅਦਾ ਰਹਿ ਗਿਆ ਤੁਹਾਡੇ ਨਾਲ ਕਿ ਅਸੀਂ ਪਹਿਲੇ ਹੋਵਾਂਗੇ ਜਿਹੜੇ spouse visa ਨੂੰ ਪ੍ਰਮੋਟ ਕਰਾਂਗੇ ਦੁਬਾਰਾ ਯੂਕੇ ਵਾਸਤੇ ਤੇ ਵੀਜ਼ੇ ਵੀ ਦਿਖਾਵਾਂਗੇ। ਬਤੌਰ ਸਾਡਾ ਜਿਹੜਾ ਜਿਹੜਾ ਸਾਨੂੰ ਟੈਗ ਮਿਲਿਆ ਉਹ spouse visa ਐਕਸਪਰਟ ਦਾ ਮਿਲਿਆ, ਉਹ ਵੀ ਯੂਕੇ ਦਾ। ਸੋ ਇਹ ਚੀਜ਼ਾਂ ਸਾਰੀਆਂ ਬਹੁਤ ਜਲਦ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਜੀ।
ਇੱਕ ਕਾਲਰ ਨੇ ਸਾਡੇ ਨਾਲ, ਕਾਲ ਲੈ ਲੈਂਦੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਹੈਲੋ।
ਸਤਿ ਸ਼੍ਰੀ ਅਕਾਲ ਜੀ, ਸੁਖ
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸੁਖਵਿੰਦਰ ਸਿੰਘ ਗੱਲ ਕਰਦਾ ਸੀ ਜੀ।
ਹਾਂਜੀ,
ਹਾਂਜੀ ਸੁਖਵਿੰਦਰ ਜੀ, ਦੱਸੋ, ਆਪਣੀ ਪ੍ਰੋਫਾਈਲ ਦੱਸੋ ਤੇ ਸਵਾਲ ਦੱਸੋ, ਤੁਸੀਂ ਗੱਲ ਕਰ ਸਕਦੇ ਹੋ ਸਰ ਨਾਲ।
ਸਰ, ਮੇਰੇ ਬੇਟੇ ਨੇ ਨਾ ਜੀ ਪਲੱਸ ਟੂ ਕਰੀ ਨੂੰ ਹੋ ਗਏ ਚਾਰ ਸਾਲ, ਦੋ ਹਜ਼ਾਰ ਇੱਕੀ ਚ ਕੀਤੀ, ਤਿੰਨ ਸਾਲ ਹੋ ਗਏ ਜੀ।
ਅੱਛਾ ਜੀ,
ਤੇ ਹੁਣ ਉਹਦਾ ਜੇ ਯੂਕੇ ਦਾ ਕਰਦੇ ਆ ਤੇ ਉਹਨੇ ਪੀਟੀ ਦਾ ਉਹਦਾ ਐਕਸਪਾਇਰ ਹੋਣ ਵਾਲਾ ਜੀ, ਦਸ ਕੁ ਦਿਨ ਰਹੇ, ਦਸ ਪੰਦਰਾਂ ਦਿਨਾਂ ਦੇ ਵਿੱਚ ਐਕਸਪਾਇਰ ਹੋ ਜੂ ਉਹਦੀ PTE.
No problem sir. Number ਹੈ ਕਿੰਨੇ ਪੀਟੀ ਦੇ ਵਿੱਚ, ਇਹ ਦੱਸ ਦਿਓ।
ਪੀਟੀ ਚੋਂ ਨੰਬਰ ਉਹਦੇ ਚੁਰੰਜਾ ਨੇ ਜੀ। ਇੱਧਰੋਂ ਪਹਿਲਾਂ refusal ਹੋ ਗਈ australia ਚੋਂ, ਫਿਰ canada ਦਾ ਵੀ ਲਾਇਆ ਸੀਗਾ ਜੀ ਉਹਦਾ ਉਹ ਪੈਸੇ ਘੱਟ।
ਚਲੋ, ਮੇਰੇ ਮੇਰੇ ਕਹਿਣ ਮੁਤਾਬਕ ਪਹਿਲਾਂ ਹੀ ਤੁਸੀਂ ਆ ਸਾਰੇ ਪਾਸਿਓਂ ਹੱਥ ਖੜੇ ਕਰ ਚੁੱਕੇ ਹੋ। ਚਿੰਤਾ ਨਾ ਕਰੋ ਜੀ, ਇੰਗਲੈਂਡ ਦੇ ਦਰਵਾਜ਼ੇ ਤੁਹਾਡੇ ਵਾਸਤੇ ਨਹੀਂ ਖੁੱਲੇ, ਤੁਹਾਡੇ ਵਾਸਤੇ ਬੰਦ ਨਹੀਂ ਹੋਏ, ਖੁੱਲੇ ਪਏ ਨੇ ਦਰਵਾਜ਼ੇ ਤੁਹਾਡੇ ਵਾਸਤੇ, ਤੁਸੀਂ ਆ ਸਕਦੇ ਹੋ। australia ਨੂੰ ਕੋਈ ਗੱਲ ਨਹੀਂ ਭੁੱਲ ਜਾਓ, canada ਨੂੰ ਭੁੱਲ ਜਾਓ। ਜਿਹੜੇ ਤੁਹਾਡਾ ਪੀਟੀ ਐਕਸਪਾਇਰ ਹੋਣ ਵਾਲਾ ਆ, ਇਹਦੇ ਰਿਗਾਰਡਿੰਗ ਤੁਸੀਂ ਸਾਡੇ ਤੱਕ ਪਹੁੰਚ ਸਕਦੇ ਹੋ। ਬਟ ਸ਼ਰਤ ਇਹੀ ਆ, ਇੱਕ ਦੋ ਦਿਨਾਂ ਦੇ ਵਿੱਚ ਆ ਕੇ ਅਪਲਾਈ ਕਰ ਲਓ, ਦੋ ਤਿੰਨ ਦਿਨਾਂ 'ਚ ਆਫਰ ਲੈਟਰ ਦੇ ਦੇਵਾਂਗੇ, ਪ੍ਰੋਸੈਸ ਕੰਪਲੀਟ ਕਰ ਦੇਵਾਂਗੇ ਤੁਹਾਡਾ ਜੀ।
ਕਿੱਥੇ ਆਈਏ ਸਰ ਜੀ?
ਸਰ, ਜਲੰਧਰ ਆਓ ਜੀ ਤੁਸੀਂ ਸਾਡੇ ਕੋਲ ਸੋਮਵਾਰ, ਮੰਗਲਵਾਰ ਜੇਕਰ ਆਉਣਾ ਚਾਹੁੰਦੇ ਹੋ ਤਾਂ ਸੁਲਤਾਨਪੁਰ ਲੋਧੀ ਸਾਡੇ ਕੋਲ ਪਹੁੰਚ ਸਕਦੇ ਹੋ। Thank you
ਠੀਕ ਹੈ ਜੀ, thank you, thank.
ਹੂੰ ਬਿਲਕੁਲ, ਜੇਕਰ ਤੁਸੀਂ ਐਸਪੀ ਸਰ ਨੂੰ ਮਿਲਣਾ ਚਾਹੁੰਦੇ ਹੋ, ਜਲੰਧਰ ਮਿਲ ਸਕਦੇ ਹੋ ਜਾਂ ਫਿਰ ਸੁਲਤਾਨਪੁਰ ਲੋਧੀ ਵੀ ਇੱਕ ਦੋ ਦਿਨ ਵੀਕ 'ਚ ਹੁੰਦੇ ਆ, ਪਰ ਤੁਸੀਂ ਕਾਲ ਕਰਕੇ ਪਹਿਲਾਂ ਅਪਾਇੰਟਮੈਂਟ ਲਓ, ਉਸ ਤੋਂ ਬਾਅਦ ਹੀ ਮਿਲੋ।
ਜੀ। ਜੀ
ਜਾਂ ਤਾਂ ਜੇ ਤੁਸੀਂ ਬਹੁਤ ਦੂਰ ਬੈਠੇ ਹੋ ਤਾਂ ਫੋਨ ਤੇ ਜਾਂ ਵੀਡੀਓ ਕਾਨਫਰੈਂਸਿੰਗ ਰਾਹੀਂ ਵੀ ਤੁਸੀਂ ਅਸੈਸਮੈਂਟ ਆ ਜਿਹੜੀ ਕਰਾ ਸਕਦੇ ਹੋ।
ਬਿਲਕੁਲ।
ਔਰ ਬਹੁਤ ਹੀ ਇਹ ਆਪ ਯੂਕੇ ਜਾ ਕੇ ਆਏ ਆ। ਅਸੀਂ ਯੂਕੇ ਵੀਜ਼ਾ ਵੈਸੇ ਤਾਂ ਦੇਖੋ ਹਰੇਕ ਸ਼ੋਅ 'ਚ ਵੱਖ-ਵੱਖ ਕੰਟਰੀਆਂ ਦੀ ਵੀ ਗੱਲ ਕਰਦੇ ਹਾਂ, ਹਰੇਕ ਕੰਸਲਟੈਂਟ ਆ ਜਿਹੜਾ ਹਰੇਕ ਕੰਟਰੀ ਕਰਦਾ, ਪਰ ਭਾਜੀ ਜਿਵੇਂ ਹੋਰ ਵੀ ਕਰਦੇ ਆ, ਪਰ ਯੂਕੇ ਦੇ ਸਾਨੂੰ ਲੱਗਦਾ ਕਿ ਇਹ ਐਕਸਪਰਟ ਨੇ, ਕਿਉਂਕਿ ਜਦੋਂ ਤੋਂ ਇਹਨਾਂ ਨੇ ਕੰਮ ਸ਼ੁਰੂ ਕੀਤਾ ਯੂਕੇ ਬਾਰੇ ਹੀ ਗੱਲ ਕਰ ਰਹੇ ਆ। ਜਿਵੇਂ ਹੁਣੇ Spouse ਦੀ ਗੱਲ ਕੀਤੀ ਹੈ, ਸਟੱਡੀ ਦੀ ਗੱਲ ਕੀਤੀ ਹੈ, ਵੀਜ਼ਾ ਦਵਾਉਣਾ ਤਾਂ ਬਹੁਤ ਸਾਰੇ ਕੰਸਲਟੈਂਟ ਨੇ ਜਿਹੜੇ ਤੁਹਾਨੂੰ ਵੀਜ਼ੇ ਦੇ ਮੁਕਾਮ ਤੱਕ ਪਹੁੰਚਾ ਸਕਦੇ ਆ, ਪਰ ਸਹੀ ਦਿਸ਼ਾ ਦੇਣੀ, ਕਿਹੜੇ ਕਾਲਜ ਕਿਸ ਤਰ੍ਹਾਂ ਦੇ ਨਾਲ ਤੁਹਾਨੂੰ ਤੁਹਾਡੀ ਇੱਕ ਵਾਰੀ ਬਿਲਕੁਲ ਜਿਹੜੀ ਆਪਾਂ ਕਹਿ ਸਕਦੇ ਹਾਂ ਕਾਉਂਸਲਿੰਗ ਕਰਨੀ ਕਿ ਕਿਸ ਤਰ੍ਹਾਂ ਦੇ ਨਾਲ ਤੁਸੀਂ ਵੀਜ਼ਾ ਲੈ ਕੇ ਉੱਥੇ ਪੜ੍ਹਾਈ ਕਰਕੇ ਅੱਗੇ ਪੀਆਰ ਤੱਕ ਪਹੁੰਚ ਸਕਦੇ ਹੋ, ਇਹ ਚੀਜ਼ਾਂ ਬਹੁਤ ਜਿਹੜਾ ਐਕਸਪਰਟ ਆ ਜਾਂ ਜਿਹਨੇ ਆਪ ਦੇਖਿਆ ਉੱਥੇ ਜਾ ਕੇ, ਉਹ ਤੁਹਾਨੂੰ ਉਸ ਸਹੀ ਤਰੀਕੇ ਨਾਲ ਦੱਸ ਸਕਦਾ। ਸਕਰੀਨ 'ਤੇ ਨੰਬਰ ਅਸੀਂ ਫਲੈਸ਼ ਕਰ ਰਹੇ ਹਾਂ, ਤੁਸੀਂ ਇਸ 'ਤੇ ਕਾਲ ਕਰ ਸਕਦੇ ਹੋ। ਬਹੁਤ ਸਾਰੀਆਂ ਕਾਲਸ ਜਿਹੜੀਆਂ ਮਿਸ ਕਾਲ ਜਾਂ ਸਾਨੂੰ ਵੇਟਿੰਗ ਦੇ ਵਿੱਚ ਨੇ, ਤੁਹਾਨੂੰ ਬੈਕ ਕਾਲ ਆ ਜਿਹੜੀ ਦੁਬਾਰਾ ਵੀ ਐਸ ਐਸ ਵੱਲੋਂ ਆਊਗੀ, ਤੁਸੀਂ ਹਰ ਜਾਣਕਾਰੀ ਆ ਜਿਹੜੀ ਲੈ ਸਕਦੇ ਹੋ। ਸਰ, Spouse ਦੀ ਤੁਸੀਂ ਹੁਣੇ ਗੱਲ ਕਰ ਰਹੇ ਸੀ ਹੈ ਨਾ, Spouse ਦੇ ਲਈ ਇਸ ਟਾਈਮ ਕੋਈ ਬੈਟਰ ਆਪਸ਼ਨ ਕੀ ਹੈ?
ਜੀ।
ਕਿਉਂਕਿ ਵੱਖ-ਵੱਖ ਕੰਟਰੀਆਂ ਕਹਿੰਦੀਆਂ ਵੀ Spouse ਨੂੰ ਬਾਅਦ 'ਚ ਜਾਣਾ ਪਊਗਾ ਜਾਂ ਨਹੀਂ ਜਾ ਸਕਦਾ, ਕਿਸ ਤਰ੍ਹਾਂ ਦੀਆਂ ਆਪਸ਼ਨਸ ਨੇ ਯੂਕੇ ਦੇ ਵਿੱਚ?
ਹੂੰ ਹੂੰ ਮੈਂ ਪਹਿਲਾਂ ਤਾਂ ਇੱਥੇ ਯੂਕੇ ਦੀ ਗੱਲ ਕਰ ਦਵਾਂ ਜੀ, ਬਥੇਰੇ ਬਹੁਤ ਸਾਰੇ ਕੰਸਲਟੈਂਟ ਇਦਾਂ ਦੇ ਆ, ਉਹ ਕਹਿੰਦੇ ਆ ਜੀ spouse visa ਲੱਗਦਾ ਪਿਆ ਤੇ ਤੁਸੀਂ spouse being as a dependent ਤਿੰਨ ਮਹੀਨਿਆਂ ਬਾਅਦ ਜਾਓਗੇ, ਉਹ ਵੀ ਐਜ਼ ਅ ਡਿਪੈਂਡੈਂਟ, ਜਾਂ ਚਾਰ ਮਹੀਨਿਆਂ ਬਾਅਦ ਜਾਓਗੇ। ਪਹਿਲੀ ਗੱਲ ਤਾਂ ਇਹ ਹੈ, ਜਿਹੜਾ ਬੰਦਾ ਤੁਹਾਨੂੰ ਬਾਅਦ ਚੋਂ ਭੇਜਦਾ ਪਿਆ, ਕੋਈ ਡਿਪੈਂਡੈਂਟ ਨਹੀਂ ਲੱਗਣਾ। ਮੇਰੀ ਇੱਕ ਕੋਰੇ ਕਾਗਜ਼ ਤੇ ਅੱਖਰ ਲਿਖਾ ਲਓ, ਉਹਨੂੰ ਸਿਰਫ ਟੂਰਿਸਟ ਵੀਜ਼ਾ ਮਿਲਣਾ, ਉਹ ਵੀ ਉਹਦੇ ਜੇ ਕਰਮਾਂ 'ਚ ਹੋਇਆ ਤਾਂ ਮਿਲਣਾ, ਨਹੀਂ ਤਾਂ ਇਹੋ ਜਿਹੀ ਸਲਾਹ 'ਚ ਫਸੋਗੇ ਤਾਂ ਤੁਹਾਡੀ ਜਿਹੜੀ ਵਾਈਫ ਆ ਜਾਂ ਜਿਹੜਾ ਹਸਬੈਂਡ ਆ, ਜੇ ਉਹ ਪਹਿਲਾਂ ਇੰਗਲੈਂਡ ਚੱਲ ਗਿਆ ਤਾਂ ਤੁਹਾਡੇ ਲੇਖਾਂ 'ਚ ਇੰਗਲੈਂਡ ਨਹੀਂ ਆ। ਨੱਬੇ ਪਰਸੈਂਟ ਚਾਂਸ ਇਦਾਂ ਦੇ ਹੋ ਰਹੇ ਆ, ਕਿਉਂਕਿ ਇਹ 'ਚ ਫਰਾਡ ਹੁੰਦਾ ਪਿਆ। ਲੋਕਾਂ ਨੂੰ ਨਹੀਂ ਸਮਝ ਆ ਰਹੀ, ਕੰਸਲਟੈਂਟਸ ਨੂੰ ਨਹੀਂ ਪਤਾ ਲੱਗਦਾ ਪਿਆ ਕਿ ਕਿਹੜੇ ਤਰੀਕੇ ਦੇ ਨਾਲ ਇਹ ਚੀਜ਼ਾਂ ਕਰਨੀਆਂ, ਕਿਉਂਕਿ ਆਪਣਾ ਉਹਨਾਂ ਦਾ ਤਜਰਬਾ ਘੱਟ ਲੱਗਦਾ ਪਿਆ।
ਹਾਂਜੀ, ਦੂਸਰੀ ਚੀਜ਼ ਆਂਦੀ ਪਈ ਆ, ਜੇਕਰ ਅੱਜ ਵੀ ਤੁਸੀਂ ਇੱਕ ਫਸੀ ਦੇ ਵਿੱਚ ਜਾਂ ਜੇਕਰ ਤੁਹਾਨੂੰ ਲੱਗਦਾ ਕਿ ਸਾਡੀ ਪ੍ਰੋਫਾਈਲ ਐਲੀਜੀਬਲ ਆ, ਅਸੀਂ ਆਇਲਸ ਕੀਤੀ ਹੋਈ ਆ, ਸੱਤ ਸਾਢੇ ਸੱਤ ਬੈਂਡ ਹੈਗੇ ਆ, canada ਸਾਨੂੰ ਔਖਾ ਲੱਗਦਾ ਪਿਆ, australia ਔਖਾ ਲੱਗਦਾ ਪਿਆ, ਤਾਂ ਯੂਕੇ 'ਚ ਮੈਂ ਤੁਹਾਨੂੰ as a study spouse visa ਤੇ ਭੇਜ ਸਕਦਾ। ਉਹਦੇ ਵਿੱਚ ਸਾਡੇ ਕੋਲ ਰਿਸਰਚ ਪ੍ਰੋਗਰਾਮਸ ਹੈਗੇ ਆ, ਜਿਹਦੇ 'ਚ ਤੁਸੀਂ ਸਿੱਧਾ ਸਿੱਧਾ ਦਾਖਲਾ ਕਰਾ ਕੇ ਅੱਠ ਤੋਂ ਦਸ ਹਜ਼ਾਰ ਪਾਉਂਡ ਦੀ ਫੀਸ ਦੇ ਕੇ, ਆਪਦੇ ਫੰਡਸ ਦਿਖਾ ਕੇ, ਹਸਬੈਂਡ, ਵਾਈਫ ਐਂਡ ਜੇਕਰ ਬੱਚਾ ਵੀ ਆ, ਤੁਸੀਂ ਸਾਰੇ ਜਣੇ ਜਾ ਸਕਦੇ ਹੋ ਮਾਸਟਰਸ ਰਿਸਰਚ ਪ੍ਰੋਗਰਾਮ ਤੇ। ਸੋ ਉਹਦੇ ਵਿੱਚ ਸਾਡੇ ਕੋਲ ਸਿਲੈਕਟਡ ਯੂਨੀਵਰਸਿਟੀਜ਼ ਹੈਗੀਆਂ, ਜੇਕਰ ਤੁਸੀਂ ਉੱਤੇ ਜਾਣਾ ਚਾਹੁੰਦੇ ਹੋ ਤਾਂ ਉਹ ਵੀ ਅੱਜ ਦੀ ਡੇਟ 'ਚ ਆਪਸ਼ਨ ਹੈਗੀ ਆ। ਮੈਂ ਪਹਿਲਾਂ ਵੀ ਗੱਲ ਜਿਹੜੀ ਕੀਤੀ ਸੀ, ਉਹ ਕੀਤੀ ਸੀ ਵਿਦਆਊਟ ਆਇਲਸ ਡਿਪੈਂਡੈਂਟ ਦੀ। ਉਹਦੇ ਵਾਸਤੇ ਤੁਹਾਨੂੰ ਥੋੜਾ ਜਿਹਾ ਠਹਿਰਾਵ ਰੱਖਣਾ ਪੈਣਾ ਹੈ। ਜੇਕਰ ਤੁਸੀਂ ਜਾਣਾ ਚਾਹੁੰਦੇ ਹੋ ਸਟੱਡੀ ਸਪਾਊਸ ਤੇ, ਉਹ ਵੀ ਵਿਦਆਊਟ ਆਇਲਸ ਦੀ ਆਪਸ਼ਨ ਦੇ ਵਿੱਚ, ਤਾਂ ਆਉਣ ਵਾਲੇ ਇਨਟੇਕਸ ਦੇ ਵਿੱਚ ਪੜ੍ਹਾਈ ਦੇ ਬੇਸਿਸ ਤੇ ਤੁਸੀਂ ਆਪਦੇ ਬੈਟਰ ਹਾਫ ਨੂੰ ਲੈ ਕੇ ਜਾ ਸਕਦੇ ਹੋ, ਨਾਲ ਤੁਸੀਂ ਡਿਪੈਂਡੈਂਟ ਜਾ ਸਕਦੇ ਹੋ। ਤੇ ਉਸ ਤੋਂ ਇਲਾਵਾ ਜੇਕਰ ਅੱਜ ਦੀ ਡੇਟ 'ਚ ਤੁਸੀਂ ਪਲੱਸ ਟੂ ਵੀ ਕੀਤੀ ਹੈ, ਮਤਲਬ ਹਰੇਕ ਤਰੀਕੇ ਦੇ ਹੱਲ ਹੈਗੇ ਆ ਸਾਡੇ ਕੋਲ। ਸਾਡੇ ਕੋਲ ਇੰਨੇ ਕੁ ਹੱਲ ਆ ਵੀ ਤੁਸੀਂ ਕਨਫਿਊਜ਼ ਹੋ ਜਾਣਾ। ਉਹਦੇ ਵਾਸਤੇ ਮੈਂ ਇਸੇ ਕਰਕੇ ਕਹਿਣਾ ਹੁੰਦਾ, ਤੁਸੀਂ ਆਪਦੇ ਕਾਗਜ਼ ਲੈ ਕੇ, ਸਮਾਂ ਕੱਢ ਕੇ, ਅਪਾਇੰਟਮੈਂਟ ਬੁੱਕ ਕਰਵਾ ਕੇ ਸਾਡੇ ਕੋਲ ਪਹੁੰਚੋਗੇ ਤਾਂ ਤੁਹਾਡਾ ਜਿਹੜਾ ਅਗਲਾ ਆਉਣ ਵਾਲਾ ਭਵਿੱਖ ਆ, ਸ਼ਾਇਦ ਅਸੀਂ ਦੋਵੇਂ ਰਲ ਕੇ ਤੁਹਾਡਾ ਉਹ ਭਵਿੱਖ ਜਿਹੜਾ ਉਹ ਚੰਗਾ ਬਣਾ ਸਕਦੇ।